ਜੇ ਤੁਸੀਂ ਕਾਫੀ ਵਾਰ ਪਪੀਤੇ ਦਾ ਬੂਟਾ ਲਾ ਚੁੱਕੇ ਹੋ ਪਰ ਪਪੀਤੇ ਦਾ ਬੂਟਾ ਤੁਹਾਡੇ ਕੋਲ ਕਾਮਯਾਬ ਨਹੀਂ ਹੁੰਦਾ, ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਤਰੀਕਾ ਦੱਸਾਂਗੇ ਜਿਸ ਤਰੀਕੇ ਨਾਲ ਤੁਸੀਂ ਇਹ ਬੂਟਾ ਲਾਉਣਾ ਗਾ। ਜੇ ਤੁਸੀਂ ਉਸ ਤਰੀਕੇ ਨਾਲ ਬੂਟਾ ਲਾ ਲਿਆ ਤਾਂ ਜਿਹੜਾ ਤੁਹਾਡਾ ਬੂਟਾ ਬਿਲਕੁਲ ਸੌ ਪਰਸੈਂਟ ਕਾਮਯਾਬ ਹੋਣ ਦੇ ਚਾਂਸ ਨੇਗੇ ਜੀ। ਵੀਡੀਓ ਦੇ ਵਿੱਚ ਜਿਹੜੀਆਂ ਬੂਟੇ ਨੂੰ ਲਾਉਣ ਦੀਆਂ ਗੱਲਾਂ, ਬੂਟੇ ਦੀ ਕਿਹੜੀ ਕਿਸਮ ਲਾਉਣੀ ਹੈਗੀ, ਸਮੇਂ ਦੀ ਗੱਲ ਤੇ ਲਾਉਣ ਵੇਲੇ ਕੀ ਖਾਦ ਖੁਰਾਕ ਪਾਉਣੀ ਹੈ, ਕਿਸ ਤਰ੍ਹਾਂ ਪਾਣੀ ਦੇਣਾ ਗਾ, ਕਿਸ ਤਰ੍ਹਾਂ ਦੀ ਮਿੱਟੀ ਹੋਣੀ ਚਾਹੀਦੀ ਹੈਗੀ, ਸਾਰੀਆਂ ਚੀਜ਼ਾਂ ਨੂੰ ਜਿਹੜਾ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ। ਤੇ ਆਪਣੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜਿਹੜੀ ਹਮੇਸ਼ਾ ਜਿਹੜਾ ਆਪਣਾ ਤਜਰਬਾ ਕੀਤਾ ਹੋਇਆ, ਜਿਹਦੇ ਤੇ ਆਪਾਂ ਜਿਸ ਨਾਲ ਬੂਟੇ ਆਪਣੇ ਕਾਮਯਾਬ ਹੋਏ ਨੇ, ਉਹੀ ਚੀਜ਼ ਤੁਹਾਡੇ ਤੱਕ ਲੈ ਕੇ ਆਈਏ ਜੀ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਤੁਹਾਨੂੰ ਲਾਈਵ ਜਿਹੜਾ ਸਾਰਾ ਦਿਖਾਵਾਂਗੇ ਆਪਾਂ ਵੀ ਕਿਸ ਤਰ੍ਹਾਂ ਆਪਾਂ ਬੂਟਾ ਲਾਉਣਾ ਗਾ। ਸਭ ਤੋਂ ਪਹਿਲਾਂ ਗੱਲ ਕਰ ਲਈਏ ਜਿਹੜੀ ਪਪੀਤੇ ਦੀ ਕਿਹੜੀ ਕਿਸਮ ਆਪਾਂ ਜਿਹੜੀ ਲਾਉਣੀ ਹੈਗੀ। ਜਿਹੜੀ ਪਪੀਤੇ ਦੇ ਵਿੱਚ ਹੈ ਜੀ, ਇਹਦੇ ਵਿੱਚ ਤੁਸੀਂ Red lady ਸੱਤ ਸੌ ਛਿਆਸੀ ਜਿਹੜੀ ਕਿਸਮ ਹੈਗੀ ਉਹ ਤੁਸੀਂ ਲਾ ਸਕਦੇ ਹੋਗੇ। ਕਾਫੀ ਵਧੀਆ ਜਿਹੜੇ ਇਹਦੇ ਨਤੀਜੇ ਨੇਗੇ। ਇਸ ਕਿਸਮ ਦੀ ਜਿਹੜੀ ਖਾਸੀਅਤ ਇਹ ਹੈਗੀ, ਇਹਨੂੰ ਜਿਹੜੇ ਕੀਟਾਂ ਦਾ ਜਿਹੜਾ ਇਹਦੇ 'ਤੇ ਪ੍ਰਭਾਵ ਘੱਟ ਆਉਂਦਾ ਤੇ ਜਿਹੜਾ ਲੀਫ ਵਾਇਰ ਲੀਫ ਵਾਇਰਸ ਹੈਗਾ, ਲੀਫ ਮਾਈਨਰ ਵਾਇਰਸ ਕਹਿ ਲੈਂਦੇ ਹਾਂ, ਜਾਂ ਲੀਫ ਕਰਲ ਵਾਇਰਸ ਹੈਗਾ, ਜਾਂ Papaya ਮੋਜ਼ੇਕ ਆ, ਇਹ ਜਿਹੜੀਆਂ ਬਿਮਾਰੀਆਂ ਨੇਗੀਆਂ ਇਹਨਾਂ ਤੋਂ ਵੀ ਇਹ ਜਿਹੜੀ ਵੈਰਾਈਟੀ ਹੈਗੀ ਰਹਿਤ ਰਹਿੰਦੀ ਹੈਗੀ। ਇਸ ਵੀਡੀਓ ਦੇ ਵਿੱਚ ਇੱਕ ਮੈਂ ਛੋਟੀ ਕਲਿੱਪ ਤੁਹਾਨੂੰ ਦਿਖਾਊਂਗਾ ਇੱਥੇ ਕਿ ਕਿਸ ਤਰ੍ਹਾਂ ਤੁਹਾਨੂੰ ਨਰਸਰੀਆਂ ਦੇ ਉੱਪਰ ਜਿਹੜਾ ਪੌਦਿਆਂ ਨੂੰ Red lady ਸੱਤ ਸੌ ਛਿਆਸੀ ਕਹਿ ਕੇ ਵੇਚਿਆ ਜਾਂਦਾ, ਪਰ ਉਹ ਅਸਲ ਦੇ ਵਿੱਚ ਹੁੰਦੇ ਨਹੀਂਗੇ। ਉਹਨਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦੇ ਹੈਗੇ ਹੈਗੇ। ਤੇ ਜਿਹੜਾ ਅਸਲੀ Red lady ਸੱਤ ਸੌ ਛਿਆਸੀ ਵਧੀਆ ਕੰਪਨੀ ਦਾ ਬੀਜ ਜਿਹੜਾ ਤਿਆਰ ਕੀਤਾ ਹੋਇਆ ਹੈਗਾ, ਮਹਿੰਗੇ ਭਾਅ ਦਾ ਬੀਜ ਹੈ ਥੋੜ੍ਹਾ ਜਿਹਾ, ਪਰ ਜਿਹੜਾ ਵਧੀਆ ਬੀਜ ਲੈ ਕੇ ਜਿਹੜਾ ਆਪਣਾ ਤਿਆਰ ਕੀਤਾ ਹੋਇਆ ਹੈਗਾ, ਉਹਦੀ ਕੰਡੀਸ਼ਨ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੋਊਗੀ। ਤੇ ਇਹਦਾ ਫਰਕ ਇਹੀ ਹੈ ਕਿ ਜਿਹੜੀ ਪ੍ਰਜਾਤੀ ਤੁਸੀਂ ਖਰੀਦਣੀ ਹੈਗੀ ਉਹ ਥੋੜ੍ਹੀ ਜਾਂਚ ਪੜਤਾਲ ਕੇ ਖਰੀਦੋ, ਨਹੀਂ ਤਾਂ ਤੁਸੀਂ ਮਾੜੀ ਜਿਹੜੀ ਵੈਰਾਈਟੀ ਲਾ ਲਈ ਤਾਂ ਉਹ ਤਿੰਨ ਚਾਰ ਮਹੀਨੇ ਚੱਲ ਕੇ ਉਦੋਂ ਬਾਅਦ ਉਹਨੂੰ ਜਿਹੜਾ ਗੁੱਛਾ ਰੋਗ ਜਾਂ ਪੱਤਾ ਮਰੋੜ ਰੋਗ ਜਿਹੜਾ ਪੈ ਜਾਂਦਾ ਵਾਇਰਸ ਕਰਕੇ, ਤੇ ਉਹ ਬਾਅਦ 'ਚ ਠੀਕ ਨਹੀਂ ਹੁੰਦਾ, ਉਹਦਾ ਕੋਈ ਇਲਾਜ ਨਹੀਂ ਹੈਗਾ ਵੀ ਆਪਾਂ ਉਹਨੂੰ ਠੀਕ ਕਰ ਸਕੀਏ ਜੀ। ਇਹ ਥੋੜ੍ਹੀ ਜਿਹੀ ਵੀਡੀਓ ਲੰਬੀ ਜ਼ਰੂਰ ਹੋਊਗੀ, ਪਰ ਜਿਹੜੀ ਜਾਣਕਾਰੀ ਨਾਲ ਭਰਪੂਰ ਰਹੂਗੀ ਜੀ, ਕਿਉਂਕਿ ਕਾਫੀ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਵੀਡੀਓ ਦੇ ਵਿੱਚ ਕਵਰ ਕਰਨੀਆਂ ਨੇਗੀਆਂ। ਜਿਸ ਤਰ੍ਹਾਂ ਹੁਣ ਤੁਹਾਨੂੰ ਆਪਾਂ ਵੈਰਾਈਟੀ ਬਾਰੇ ਦੱਸਿਆ, Red lady ਸੱਤ ਸੌ ਛਿਆਸੀ ਵੈਰਾਈਟੀ ਤੁਸੀਂ ਲਾਉਣੀ ਹੈਗੀ। ਦੋ ਤੋਂ ਲੈ ਕੇ ਢਾਈ ਫੁੱਟ ਦਾ ਜਿਹੜਾ ਤੁਸੀਂ ਟੋਆ ਪੱਟਣਾ ਜੀ ਡੂੰਘਾ, ਤੇ ਉਨਾ ਕੀ ਤੁਸੀਂ ਚੌੜਾ ਪੱਟ ਲੈਣਾ ਗਾ। ਟੋਏ ਨੂੰ ਪੱਟ ਕੇ ਜਿਹੜੀ ਉੱਪਰਲੀ ਮਿੱਟੀ ਹੈਗੀ ਉਹ ਇੱਕ ਸਾਈਡ ਕੱਢ ਦੇਣੀ ਹੈਗੀ, ਤੇ ਜਿਹੜੀ ਵਿੱਚੋਂ ਟੋਏ ਦੇ ਡੂੰਘੀ ਮਿੱਟੀ ਨਿਕਲੂਗੀ ਉਹ ਇੱਕ ਪਾਸੇ ਕੱਢ ਲੈਣੀ ਹੈਗੀ। ਉਸ ਤੋਂ ਬਾਅਦ ਤੁਸੀਂ ਜਿਹੜੀ ਗੰਡੋਇਆਂ ਦੀ ਖਾਦ ਆ ਜਾਂ ਤੁਸੀਂ ਗਲੀ ਸੜੀ ਰੂੜੀ, ਵੈਸੇ ਤਾਂ ਇਹਦੇ ਵਿੱਚ ਇਹ ਕਿਹਾ ਜਾਂਦਾ ਕਿ ਤੁਸੀਂ ਇਹ ਚੀਜ਼ ਕੋਈ ਵੀ ਖਾਦ ਲਾਉਣ ਵੇਲੇ ਇਹਨੂੰ ਨਹੀਂ ਪਾਉਣੀ। ਉਹਦਾ ਕਾਰਨ ਮੁੱਖ ਇਹ ਹੁੰਦਾ ਕਿ ਜਿਹੜਾ ਇਸ ਸਮੇਂ ਪਾਈ ਖਾਦ ਇਹਨੂੰ ਲੱਗਦੀ ਹੈ ਤਾਂ ਇਹ ਤੇਜ਼ੀ ਨਾਲ ਵੱਧ ਜਾਂਦਾ, ਤੇ ਸਰਦੀਆਂ ਦੇ ਵਿੱਚ ਜਦੋਂ ਆਪਾਂ ਇਹਨੂੰ ਢੱਕਣਾ ਹੁੰਦਾ ਉਦੋਂ ਆਪਾਂ ਨੂੰ ਪ੍ਰੋਬਲਮ ਆਉਂਦੀ ਆ। ਪਰ ਜਿਹੜੀ ਆਪਾਂ ਖਾਦ ਪਾਈ ਆ ਉਹ ਇਸ ਤਰ੍ਹਾਂ ਪਾਈ ਆ ਕਿ ਜਿਹੜਾ ਟੋਏ ਦੇ ਨੀਚੇ ਨੀਚੇ ਆਪਾਂ ਮਿੱਟੀ 'ਚ ਰਲਾ ਕੇ ਖਾਦ ਪਾ ਦਿਆਂਗੇ ਤੇ ਉੱਪਰ ਜਦੋਂ ਟੋਆ ਭਰਾਂਗੇ ਤਾਂ ਜਿਹੜੀ ਉੱਪਰਲੀ ਮਿੱਟੀ ਹੈ ਸਿਰਫ ਉਹਦੇ ਵਿੱਚ ਜਿਹੜਾ ਭਰ ਦਿਆਂਗੇ। ਜਦੋਂ ਤੱਕ ਬੂਟੇ ਦੀਆਂ ਜੜ੍ਹਾਂ ਉੱਪਰਲੀ ਮਿੱਟੀ ਦੇ ਵਿੱਚ ਰਹਿਣਗੀਆਂ, ਸਰਦੀਆਂ ਤੋਂ ਬਾਅਦ ਜਦੋਂ ਤੱਕ ਜੜ੍ਹਾਂ ਨੇ ਥੱਲੜੀ ਮਿੱਟੀ ਦੇ ਵਿੱਚ ਜਾਣਾਗਾ, ਉੱਥੇ ਜਿਹੜੀ ਉਹਨੂੰ ਤਾਕਤ ਲਈ ਖਾਦ ਵੀ ਮੌਜੂਦ ਹੋਊਗੀ ਤੇ ਇਸ ਤੋਂ ਇਲਾਵਾ ਜਿਹੜਾ ਬੂਟੇ ਦਾ ਵਾਧਾ ਜਿਹੜਾ ਸਰਦੀਆਂ ਤੱਕ ਜ਼ਿਆਦਾ ਨਹੀਂ ਹੋਊਗਾ, ਆਪਾਂ ਉਹਨੂੰ ਢੱਕ ਸਕਾਂਗੇ। ਇਹ ਦੋਨੇ ਚੀਜ਼ਾਂ ਦਾ ਮਸਲਾ ਆਪਾਂ ਇਸ ਤਰੀਕੇ ਨਾਲ ਹੱਲ ਕਰ ਸਕਦੇ ਹਾਂਗੇ। ਟੋਆ ਪੁੱਟਣ ਤੋਂ ਬਾਅਦ ਤੁਹਾਨੂੰ ਉਸੇ ਤਰ੍ਹਾਂ ਖਾਦ ਮਿਲਾ ਕੇ ਵਿੱਚ ਭਰ ਦੇਣੀ ਹੈਗੀ। ਉੱਪਰਲੀ ਜਿਹੜੀ ਤਹਿ ਹੈਗੀ ਫੁੱਟ ਤੇ ਸਵਾ ਕੁ ਫੁੱਟ, ਉਹ ਆਪਾਂ ਸਿਰਫ ਉੱਪਰਲੀ ਮਿੱਟੀ ਦੀ ਭਰਨੀ, ਉਹ 'ਚ ਖਾਦ ਵਾਲੀ ਮਿੱਟੀ ਨਹੀਂ ਪਾਉਣੀ ਜੀ। ਤੇ ਉਹ ਭਰਨ ਤੋਂ ਬਾਅਦ ਟੋਏ ਨੂੰ ਛੇ ਤੋਂ ਅੱਠ ਇੰਚ ਆਪਾਂ ਉੱਚਾ ਕੱਢ ਲੈਣਾ, ਮਿੱਟੀ ਤੋਂ ਉੱਪਰ ਕੱਢ ਲੈਣਾ ਗਾ। ਬੂਟਾ ਉਹਦੇ ਉੱਪਰਲੇ ਪਾਸੇ ਤੁਸੀਂ ਛੋਟਾ ਟੋਆ ਕਰਕੇ ਲਾ ਦੇਣਾ ਗਾ। ਤੇ ਬੂਟਾ ਲਾਉਣ ਵੇਲੇ ਇੱਕ ਗੱਲ ਦਾ ਖਿਆਲ ਰੱਖਣਾ ਕਿ ਜਿਹੜੀ ਬੂਟੇ ਦਾ ਤਣਾ ਗਾ ਉਹ ਸਿਰਫ ਜਿੱਥੋਂ ਤੱਕ ਤੁਹਾਡਾ ਥੈਲੀ ਦੇ ਵਿੱਚ ਹੈਗਾ ਉਨਾ ਹੀ ਮਿੱਟੀ ਦੇ ਵਿੱਚ ਦੱਬਿਆ ਜਾਵੇ, ਜ਼ਿਆਦਾ ਨਹੀਂ ਤੁਸੀਂ ਦੱਬਣਾ ਗਾ। ਉਹਦੇ ਨਾਲ ਜਿਹੜਾ ਰੂਟ ਰੋਟ ਦੀ ਸ਼ਿਕਾਇਤ ਆ ਜਾਂਦੀ ਹੈ। ਰੂਟ ਰੋਟ ਕੀ ਚੀਜ਼ ਹੈ? ਰੂਟ ਰੋਟ ਜਿਹੜਾ ਜੜ ਦਾ ਗਲਣ ਦਾ ਰੋਗ ਹੈਗਾ ਉਹ ਆ ਜੀ, ਉਹ ਜਿਹੜਾ ਮਿੱਟੀ ਨਾਲ ਲੱਗਣ ਨਾਲ ਜਾਂ ਪਾਣੀ ਨਾਲ ਲੱਗਣ ਨਾਲ ਹੁੰਦਾ ਗਾ। ਇਸ ਲਈ ਆਪਾਂ ਇਹ ਦੋਨੇ ਚੀਜ਼ਾਂ ਦਾ ਬਚਾਅ ਇਹ ਬੂਟੇ ਦਾ ਕਰਨਾ ਗਾ। ਲਾਉਣ ਤੋਂ ਬਾਅਦ ਜੀ ਟੋਏ ਨੂੰ ਜਿਹੜਾ ਤੁਸੀਂ ਭਰਿਆ ਗਾ ਉਹਨੂੰ ਉੱਪਰ ਕੱਢ ਕੇ ਲਾ ਕੇ ਤੇ ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਪਰਾਲੀ ਪਾ ਦੇਣੀ ਹੈਗੀ। ਇਸ ਤਰ੍ਹਾਂ ਮਲਚਿੰਗ ਕਰ ਦੇਣੀ ਇਹਦੀ ਪਰਾਲੀ ਦੇ ਨਾਲ। ਮਲਚਿੰਗ ਕਰਨ ਦਾ ਮੁੱਖ ਮਕਸਦ ਆਪਣਾ ਕੀ ਹੈਗਾ ਕਿ ਜਿਹੜਾ ਇਹ ਬੂਟੇ ਨੂੰ ਨੁਕਸਾਨ ਹੁੰਦਾ ਗਾ ਉਹ ਜ਼ਿਆਦਾ ਪਾਣੀ ਦੇ ਨਾਲ ਹੁੰਦਾ ਗਾ। ਜਦੋਂ ਓਵਰ ਵਾਟਰਿੰਗ ਹੁੰਦੀ ਆ, ਜ਼ਿਆਦਾ ਪਾਣੀ ਖੜ੍ਹਦਾ ਤਾਂ ਬੂਟਾ ਖਰਾਬ ਹੋ ਜਾਂਦਾ ਗਾ। ਇਸ ਲਈ ਮਲਚਿੰਗ ਦੇ ਨਾਲ ਜਿਹੜੀ ਸਿੱਲ ਹੈਗੀ ਮਿੱਟੀ ਦੇ ਵਿੱਚ ਉਹ ਬਣੀ ਰਹੂਗੀ ਤੇ ਵਾਰੀ-ਵਾਰੀ ਜਿਹੜਾ ਆਪਾਂ ਨੂੰ ਪਾਣੀ ਨਹੀਂ ਪਾਉਣਾ ਪਊਗਾ ਤੇ ਬੂਟਾ ਖਰਾਬ ਹੋਣ ਦੇ ਜਿਹੜੇ ਚਾਂਸ ਇੱਥੇ ਵੀ ਘੱਟ ਜਾਣਗੇ। ਮਿੱਟੀ ਦੀ ਗੱਲ ਕਰ ਲਈਏ, ਰੇਤਲੀਆਂ ਮਿੱਟੀਆਂ ਦੇ ਵਿੱਚ ਜਾਂ ਜਿਨ੍ਹਾਂ ਦੇ ਵਿੱਚ ਪਾਣੀ ਦੀ ਨਿਕਾਸੀ ਚੰਗੀ ਹੈਗੀ ਉਹਨਾਂ ਮਿੱਟੀਆਂ ਦੇ ਵਿੱਚ ਪਪੀਤੇ ਦਾ ਬੂਟਾ ਬਹੁਤ ਵਧੀਆ ਹੋ ਜਾਂਦਾ ਗਾ। ਪਰ ਜੇਕਰ ਤੁਸੀਂ ਇਹਨੂੰ ਕਿਸੇ ਸਖਤ ਮਿੱਟੀ ਦੇ ਵਿੱਚ ਜਾਂ ਆਪਾਂ ਕਹਿ ਲਈਏ ਡਾਕਰ ਮਿੱਟੀ ਦੇ ਵਿੱਚ ਲਾਉਂਗੇ ਤਾਂ ਉੱਥੇ ਕਾਮਯਾਬ ਹੋਣ ਦੇ ਚਾਂਸ ਘੱਟ ਜਾਂਦੇ ਹੈਗੇ। ਫਿਰ ਵੀ ਤੁਸੀਂ ਲਾਉਣਾ ਗਾ ਤਾਂ ਜਿਹੜਾ ਮਿੱਟੀ ਦੇ ਵਿੱਚੋਂ ਤੁਸੀਂ ਦੋ ਢਾਈ ਫੁੱਟ ਜਿਹੜਾ ਟੋਆ ਕੱਢ ਕੇ ਕਿਤੋਂ ਰੇਤੇ ਦੀ ਅਰੇਂਜਮੈਂਟ ਕਰਕੇ ਉਹਦੇ ਵਿੱਚ ਖਾਦ ਰਲਾ ਕੇ ਰੇਤਾ ਭਰ ਕੇ ਲਾ ਦਿਓ ਤਾਂ ਬਿਲਕੁਲ ਹੋ ਜਾਣਾ ਗਾ। ਨਹੀਂ ਮਿੱਟੀ ਦੇ ਵਿੱਚ ਜਿਹੜੀ ਤੁਹਾਨੂੰ ਇਹਦੇ ਵਿੱਚ ਤਕਲੀਫ ਆਉਂਦੀ ਰਹਿਣੀ ਹੈ ਜੀ। ਉਮੀਦ ਕਰਦੇ ਹਾਂ ਕਿ ਵੀਡੀਓ ਦੇ ਵਿੱਚ ਜਿਹੜੀ ਅਸੀਂ ਜਾਣਕਾਰੀ ਦੇਣੀ ਚਾਹੀ ਹੈ ਉਹ ਤੁਹਾਡੇ ਤੱਕ ਸਹੀ ਤਰੀਕੇ ਨਾਲ ਪਹੁੰਚਾ ਸਕੇ ਹੋਵਾਂਗੇ। ਵੀਡੀਓ ਥੋੜ੍ਹੀ ਲੰਮੀ ਹੋ ਗਈ, ਗੱਲਾਂ ਕਾਫੀ ਸੀਗੀਆਂ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਥੋੜ੍ਹੇ ਟਾਈਮ ਦੇ ਵਿੱਚ ਜ਼ਿਆਦਾ ਸਮਝਾਉਣ ਦੀ ਕੋਸ਼ਿਸ਼ ਕਰੀਏ, ਪਰ ਜਿਹੜੀਆਂ ਗੱਲਾਂ ਗੀਆਂ ਉਹ ਦੱਸਣੀਆਂ ਵੀ ਜ਼ਰੂਰੀ ਨੇ ਕਿਉਂਕਿ ਇੱਕ ਸੈਂਸਿਟਿਵ ਕ੍ਰੌਪ ਆ ਗਈ ਤੇ ਅੱਠ ਕੁ ਮਹੀਨੇ ਬਾਅਦ ਇਹਨੂੰ ਫਲ ਆਉਣ ਲੱਗ ਜਾਂਦਾ ਤੇ ਜਿਹੜਾ ਤਿੰਨ ਕੁ ਸਾਲ ਇਹ ਪੂਰਾ ਪੀਕ 'ਤੇ ਫਲ ਦਿੰਦਾ, ਉਦੋਂ ਬਾਅਦ ਫਲ ਘਟਣਾ ਸ਼ੁਰੂ ਹੋ ਜਾਂਦਾ। Red lady ਸੱਤ ਸੌ ਛਿਆਸੀ ਵੈਰਾਈਟੀ ਹੈ ਤੇ ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ ਜੀ।